ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਸਵੇਰ ਤੋਂ। ਤੇ ਆਹ ਦੇਖੋ ਜੀ, ਇੱਧਰ ਆਪਾਂ ਨਾਸ਼ਤਾ ਬਣਾ ਰਹੇ ਸੀ, ਨਾਲੇ ਮੈਂ ਬਣਾ ਰਹੀ ਸੀ ਫੁਲਕੇ ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲਈਏ। ਨਾਲੇ ਤੁਹਾਨੂੰ ਪਤਾ ਹੀ ਹੈ, ਜੋ ਜੋ ਮੈਂ ਕਰਦੀ ਹੁੰਦੀ ਡੇਲੀ ਰੂਟੀਨ ਦੇ ਕੰਮ, ਜੋ ਵੀ ਹੁੰਦਾ ਤੁਹਾਡੇ ਨਾਲ ਡੇਲੀ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਬਹੁਤ ਸਾਰਾ ਧੰਨਵਾਦ ਤੁਹਾਡਾ, ਬਹੁਤ ਸਾਰਾ thank you Phillaur ਵਾਲੀ ਸਿਸਟਰ ਸੁਖਜੀਤ ਕੌਰ ਜੀ, ਬਹੁਤ ਸਾਰਾ thank you ਤੁਹਾਡਾ, ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਡੇਲੀ ਸੋਚਦੀ ਹੁੰਦੀ ਸੀ ਪਤਾ ਨਹੀਂ ਕਿਹੜੇ ਸੁਖਜੀਤ ਜੀ ਹੈ, ਤੇ thank you ਤੁਸੀਂ ਦੱਸਿਆ ਕਿ ਮੈਂ ਫਿਲੌਰ ਤੋਂ। ਤੁਸੀਂ ਡੇਲੀ ਬਹੁਤ ਅੱਛੇ ਕਮੈਂਟ ਕਰਦੇ ਹੋ। ਬਾਕੀ ਮੇਰੀ ਤਬੀਅਤ ਥੋੜ੍ਹਾ ਕੁਛ ਠੀਕ ਹੈ ਹੁਣ ਸਿਸਟਰ, ਤੇ ਤੁਸੀਂ ਇੰਨਾ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ, ਬਹੁਤ ਅੱਛਾ ਲੱਗਦਾ। ਤੇ ਜੋ ਵੀ ਵਲੌਗ ਦੇ ਵਿੱਚ ਕਰਦੀ ਹਾਂ ਡੇਲੀ, ਤੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਬਾਕੀ ਹੋਰ ਭੈਣਾਂ ਦਾ, ਸੈਯਦ ਸਿਸਟਰ ਦਾ, ਕਰਮਜੀਤ ਸਿਸਟਰ ਦਾ, ਹੋਰ ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ, ਬਲਬੀਰ ਕੌਰ ਜੀ ਦਾ, ਤੇ ਬਹੁਤ ਅੱਛਾ ਲੱਗਦਾ। ਤੇ ਇੱਧਰ ਜੋ ਜੋ ਕੰਮ ਕਰਨ ਲੱਗੇ ਸੀ, ਮੈਂ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੀ ਜਾਂਗੀ। ਤੇ ਅੱਜ ਤੁਹਾਡੇ ਨਾਲ ਇੱਦਾਂ ਵਧੀਆ ਇੱਕ ਟ੍ਰਿਕ ਸ਼ੇਅਰ ਕਰਾਂਗੀ ਜੋ ਤੁਹਾਡੇ ਕੰਮ ਆਉਣ ਵਾਲਾ ਹੋਏਗਾ, ਤੇ ਉਹ ਵੀ ਉਹੀ ਵੀਡੀਓ ਲੈ ਕੇ ਆਉਂਦੀ ਹੁੰਦੀ ਹਾਂ ਜੋ ਤੁਹਾਡੇ ਕੰਮ ਆਉਂਦਾ ਹੈ। ਤੇ ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਆ ਕਰੋ।
ਆ ਦੇਖੋ ਗਾਇਜ਼, ਮੈਂ ਛੋਲੇ ਰੱਖੇ ਸੀ ਤੇ ਉੱਪਰੋਂ ਜਿਵੇਂ ਪਾਣੀ ਨਿਕਲਣ ਲੱਗ ਜਾਂਦਾ ਨਾ, ਤੇ ਮੈਂ ਬੜੀਆਂ ਵੀਡੀਓ 'ਚ ਦੇਖਿਆ, ਮੈਂ YouTube ਤੇ ਬਹੁਤ ਵੀਡੀਓ 'ਚ ਦੇਖਿਆ ਕਿ ਇਹ ਜਦੋਂ ਦੇਖਦੀ ਹਾਂ ਵੈਸੇ ਮੈਂ ਛੋਲੇ ਉਬਲ ਗਏ ਕਿ ਨਹੀਂ, ਇੱਕ ਅੱਧੀ ਸੀਟੀ ਜਿਵੇਂ ਭਾਫ ਪਾਣੀ ਨਿਕਲਦਾ ਨਾ, ਤੇ ਕਹਿੰਦੇ ਹੁੰਦੇ ਇਹਦੇ ਵਿੱਚ ਚਮਚ ਮਤਲਬ ਸਿੱਟ ਦੇਣਾ ਚਾਹੀਦਾ। ਅੱਜ ਆਪਾਂ ਟਰਾਈ ਮਾਰ ਕੇ ਦੇਖਦੇ ਹਾਂ। ਮੈਂ ਇਹਦੇ ਵਿੱਚ ਸਿੱਟਤਾ ਚਮਚ, ਬਾਕੀ ਦੇਖਦੇ ਹਾਂ ਕਿ ਹੁਣ ਇਹਦੇ ਚੋਂ ਨਿਕਲੇਗਾ ਕਿ ਨਹੀਂ ਨਿਕਲੇਗਾ। ਠੀਕ ਹੈ ਜੀ, ਬਾਕੀ ਤੁਹਾਨੂੰ ਫਿਰ ਮੈਂ ਜ਼ਰੂਰ ਦੱਸੂੰਗੀ ਕਿ ਪਾਣੀ ਨਿਕਲਦਾ ਕਿ ਨਹੀਂ। ਬਹੁਤ ਵਾਇਰਲ ਹੋ ਰਹੀ ਸੀ ਵੀਡੀਓ, ਮੈਂ ਕਿਹਾ ਚਲ ਅੱਜ ਮੈਂ ਵੀ ਦੇਖਦੀ ਹਾਂ ਟਰਾਈ ਕਰਕੇ। ਤੇ ਲੋ ਗਾਇਜ਼, ਸਹੀ ਗੱਲ ਹੈ। ਦੇਖੋ, ਆਪਾਂ ਚਮਚਾ ਸੁੱਟਿਆ ਸੀ ਨਾ ਵਿੱਚ, ਚਮਚਾ ਸੁੱਟਣ ਦੇ ਨਾਲ ਦੇਖੋ ਇਹਦੀ ਬਲਕਿ ਬਿਲਕੁਲ ਵੀ ਪਾਣੀ ਨਹੀਂ ਨਿਕਲਦਾ ਹੈਗਾ। ਇਹ ਟ੍ਰਿਕ ਜ਼ਰੂਰ ਤੁਸੀਂ ਅਪਣਾ ਕੇ ਦੇਖਿਓ, ਬਹੁਤ ਵਧੀਆ ਲੱਗਿਆ ਮੈਨੂੰ। ਪਹਿਲਾਂ ਬਹੁਤ ਪਾਣੀ ਨਿਕਲ ਰਿਹਾ ਸੀ ਤੇ ਮੈਂ ਬੰਦ ਕਰਕੇ ਇਹਦੇ 'ਚ ਚਮਚਾ ਸੁੱਟਿਆ ਕਿ ਮੈਂ ਵੀ ਚਲੋ, ਵੀਡੀਓ ਬਹੁਤ ਵਾਇਰਲ ਹੋ ਰਹੀ ਸੀ। ਤੇ ਗਾਇਜ਼, ਤੁਸੀਂ ਵੀ ਇਦਾਂ ਕਰਨਾ, ਠੀਕ ਹੈ? ਤੁਹਾਡਾ ਵੀ ਜਿਵੇਂ ਕਈ ਵਾਰੀ ਪਾਣੀ ਆਪਾਂ ਖਿਚੜੀ ਵਗੈਰਾ ਕੁਝ ਵੀ, ਦਾਲ ਛੋਲੇ ਕੁਝ ਵੀ ਕਰਦੇ ਆ ਨਾ, ਤੇ ਦੇਖੋ ਪਾਣੀ ਨਿਕਲਦਾ। ਹੁਣ ਇਹ ਮੇਰਾ ਵਾਲਾ ਤਾਂ ਮੈਨੂੰ ਤਾਂ ਬਹੁਤ ਵਧੀਆ ਚੀਜ਼ ਲੱਗੀ ਹੈ, ਤੇ ਮੈਂ ਵੀ ਦੇਖਿਆ, ਮੈਂ ਕਿਹਾ ਚਲੋ ਵਾਇਰਲ ਵੀਡੀਓ ਦਾ ਆਪਾਂ ਵੀ ਫਾਇਦਾ ਚੱਕ ਕੇ ਦੇਖੀਏ। ਬਹੁਤ ਵਾਇਰਲ ਹੋ ਰਹੀ ਸੀ ਤੇ ਗਾਇਸ ਬਹੁਤ ਅੱਛਾ ਲੱਗਿਆ। ਤੇ ਆਹ ਦੇਖ ਲਓ, ਬਿਲਕੁਲ ਵੀ ਪਾਣੀ ਨਹੀਂ ਨਿਕਲਿਆ। ਤੇ ਮੈਂ ਤੁਹਾਨੂੰ ਦੁਬਾਰਾ ਵੀ ਚੱਕ ਕੇ ਦਿਖਾ ਦਿੰਦੀ ਹਾਂ। ਆਹ ਦੇਖੋ, ਬਿਲਕੁਲ ਪਾਣੀ ਨਹੀਂ ਨਿਕਲਿਆ। ਸਗੋਂ ਜੇਕਰ ਤੁਹਾਨੂੰ ਇਹ ਵਧੀਆ ਲੱਗਦਾ ਤਾਂ ਸਗੋਂ ਅੱਗੇ ਤੋਂ ਅੱਗੇ ਤੁਸੀਂ ਦੱਸ ਵੀ ਸਕਦੇ ਹੋ ਤੇ ਸ਼ੇਅਰ ਵੀ ਕਰ ਸਕਦੇ ਹੋ। ਤੇ ਲਓ ਜੀ, ਇੱਧਰ ਭੁੱਜ ਗਿਆ, ਭੁੱਜ ਗਿਆ ਨਹੀਂ, ਤੇਲ ਸੜ ਗਿਆ ਸਾਡਾ ਤੇ ਮਸਾਲਾ ਆਪਾਂ ਕਰ ਲਿਆ ਸੀਗਾ ਗ੍ਰਾਈਂਡ। ਮੈਂ ਕਿਹਾ ਦੇਖ ਲਓ ਮਸਾਲਾ, ਤੁਸੀਂ ਦੇਖਦੇ ਹੋਣੇ ਕਿ ਅਸੀਂ ਬਹੁਤ ਸਾਰਾ ਮਸਾਲਾ ਬਣਾਉਂਦੇ ਹਾਂ। ਤੁਹਾਨੂੰ ਕਿ ਜਿਵੇਂ ਹਰ ਵੀਡੀਓ 'ਚ ਮੈਂ ਦੱਸਦੀ ਹੁੰਦੀ ਹਾਂ ਕਿ ਮੈਂ ਹਮੇਸ਼ਾ ਮਸਾਲਾ ਜ਼ਿਆਦਾ ਹੀ ਭੁੰਨਦੀ ਹੁੰਦੀ ਹਾਂ, ਫਿਰ ਭੁੱਜੇ ਮਸਾਲੇ 'ਚੋਂ ਨਾ ਮੈਂ ਕੱਢ ਲੈਂਦੀ ਹੁੰਦੀ ਹਾਂ, ਕਿਉਂ ਐਮਰਜੈਂਸੀ ਕਈ ਵਾਰੀ ਕੁਝ ਬਣਾਉਣਾ ਪੈ ਜੇ ਨਾ। ਤੇ ਅੱਜ ਤੇ ਵਾਕਈ ਜ਼ਿਆਦਾ ਜਿਹਾ ਮਸਾਲਾ ਬਣ ਗਿਆ। ਤੇ ਗਾਇਜ਼, ਸੱਚੀ ਗੱਲ ਦੱਸਾਂ ਤੁਹਾਨੂੰ, ਇਹਦੇ 'ਚ ਭੁੱਜੇ ਮਸਾਲੇ ਦਾ ਬਹੁਤ ਸਾਰੇ ਫਾਇਦੇ ਹੁੰਦੇ ਆ। ਜਦੋਂ ਕਈ ਵਾਰੀ ਐਮਰਜੈਂਸੀ ਆਪਣੇ ਘਰ ਕੋਈ ਮਹਿਮਾਨ ਆ ਜਾਂਦਾ ਨਾ, ਫਟਾਫਟ ਕੁਝ ਵੀ ਆਪਾਂ ਕਰੋ ਤੇ ਮਸਾਲਾ ਪਾਓ ਤੇ ਭੁੰਨਣ ਦੀ ਲੋੜ ਨਹੀਂ ਪੈਂਦੀ ਹੈਗੀ। ਔਰ ਇੱਧਰ ਦੇਖਿਓ, ਤੁਹਾਨੂੰ ਮੈਂ ਸਹੀ ਕਿਹਾ ਸੀ ਨਾ, ਆਹ ਦੇਖੋ ਬਿਲਕੁਲ ਵੀ ਨਿਕਲਿਆ ਨਹੀਂ ਸੀਗਾ। ਤੇ ਅੱਜ ਆਈ ਸੀ ਡਿਮਾਂਡ ਕਿ ਵਿੱਚ ਨਾ ਆਲੂ ਪਾਓ। ਆਹ ਦੇਖ ਲਓ ਜੀ, ਮੈਂ ਕੱਟ ਕੇ ਵਿੱਚ ਆਲੂ ਇਦਾਂ ਹੀ ਪਾਤੇ ਸੀਗੇ। ਆਲੂ ਵੀ, ਛੋਲਿਆਂ ਆਲੂਆਂ ਵਾਲੇ। ਆਹ ਦੇਖੋ, ਚਮਚ ਦਿਖਾਵਾਂ ਤੁਹਾਨੂੰ। ਇਹਦੇ ਨਾਲ ਸੱਚੀ ਗੱਲ ਹੈ, ਬਿਲਕੁਲ ਸੱਚੀ, ਆਪਾਂ ਕਹਿ ਦਿੰਦੇ ਆ ਨਾ, ਸਾਨੂੰ YouTube ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਜੇਕਰ ਆਪਾਂ ਇਸੇ ਤਰੀਕੇ ਨਾਲ ਕਹਿ ਦਿੰਦੇ ਆ ਨਾ, YouTube ਵੀ ਵਧੀਆ, ਬਹੁਤ ਵਧੀਆ ਜ਼ਰੀਆ ਹੈ, ਜਿਹਦੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਸਹੀ ਗੱਲ ਹੈ, ਮੈਂ ਇੰਸਟਾਗ੍ਰਾਮ ਤੇ ਵੀ ਇਹ ਵੀਡੀਓ ਦੇਖੀ ਸੀ ਤੇ ਤਾਂ ਮੈਂ ਤੁਹਾਨੂੰ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ। ਆਪਾਂ ਕਈ ਵਾਰੀ ਅਕਸਰ ਦੇਖਦੇ ਹਾਂ ਨਾ, ਆਪਾਂ ਖਿਚੜੀ ਬਣਾਉਂਦੇ ਆ ਜਾਂ ਮਸਾਲਾ, ਮਤਲਬ ਕੁਝ ਵੀ ਬਣਾਉਂਦੇ ਆ ਤੇ ਸਾਡੇ ਇਦਾਂ ਉਬਲਦਾ ਹੈ। ਤੇ ਹੁਣ ਤੁਸੀਂ ਇਹ ਜ਼ਰੂਰ ਕਰਿਓ। ਬਾਕੀ ਬਣਾਉਣ ਲੱਗੀ ਹਾਂ ਮੈਂ ਛੋਲੇ, ਦੇਖਦੇ ਹਾਂ ਜੀ ਹੋਰ ਕੀ ਕਰਾਂਗੇ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਬਹੁਤ ਸਾਰਾ ਪਿਆਰ ਦਿੰਦੇ, ਮੈਂ ਕਿਹਾ ਚਲੋ ਅੱਜ ਇਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਹੁਤ ਅੱਛਾ ਲੱਗਦਾ ਜਿਹੜੀਆਂ ਭੈਣਾਂ ਮੇਰੇ ਨਾਲ ਜੁੜਦੀਆਂ ਨਵੀਆਂ ਨਵੀਆਂ। ਬਾਕੀ ਬਹੁਤ ਸਾਰਾ ਧੰਨਵਾਦ। ਤੇ ਇੱਧਰ ਲਾ ਲਈ ਆਪਾਂ ਤੜਕਾ, ਬਾਕੀ ਜਿਹੜੇ ਛੋਲੇ ਆ ਕੱਢ ਲਾਂਗੇ ਜੀ। ਇੱਧਰ ਧਰ ਲਏ ਸੀ ਆਪਾਂ ਚਾਵਲ, ਚਾਵਲ ਧੋ ਲਏ ਸੀਗੇ ਤੇ ਲੇਟ, ਛੋਟੇ ਛੋਟੇ ਕੰਮ ਕਰਦੇ ਕਰਦੇ ਬਹੁਤ ਸਾਰੇ ਲੇਟ ਵੀ ਹੋ ਜਾਂਦੇ ਆ। ਤੇ ਇੱਧਰ ਆਇਆ ਸਾਡੇ ਘੇਵਰ, ਆਹ ਦੇਖੋ ਜੀ, ਆਪਾਂ ਮੰਗਵਾਇਆ ਸੀ ਘੇਵਰ, ਬਹੁਤ ਟੇਸਟੀ ਬਣਦਾ ਇਹ ਵਾਲਾ ਘੇਵਰ। ਇਹ ਸਪੈਸ਼ਲ ਅੰਬਾਲੇ ਤੋਂ ਆਇਆ ਹੋਇਆ, ਜਸਪ੍ਰੀਤ ਲੈ ਕੇ ਆਏ ਸੀਗੇ। ਬਹੁਤ ਟੇਸਟੀ ਹੁੰਦਾ ਹੈ ਖੋਏ ਵਾਲਾ ਘੇਵਰ। ਲਓ ਜੀ, ਮਸਾਲਾ ਭੁੰਨ ਲੈਂਦੇ ਆਪਾਂ, ਇੱਧਰ ਧਰ ਦਿੰਦੇ ਹਾਂ ਨਾਲ ਹੀ ਚਾਵਲ। ਹੁਣ ਆਪਾਂ ਉੱਧਰ ਮਸਾਲਾ ਭੁੰਨ ਕੇ ਰੱਖਾਂਗੇ, ਤਦ ਤੱਕ ਸਾਡੇ ਚਾਵਲ ਵੀ ਬਣ ਜਾਣਗੇ। ਤੇ ਲਓ ਜੀ, ਇੱਧਰ ਮਸਾਲਾ ਸਾਡਾ ਭੁੱਜਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਮੈਂ ਪਹਿਲਾਂ ਪਾਤਾ ਸੀਗਾ ਛੋਲਿਆਂ 'ਚ ਤੇ ਘੱਟ ਹੀ ਪਾਉਂਗੀ, ਘੱਟ ਹੀ ਪਾਉਂਗੀ, ਪਾ ਹੀ ਦੇਣਾ। ਤੇ ਲਓ ਜੀ, ਇੱਧਰ ਹੁਣ ਆਪਾਂ ਪਾ ਦਿੰਦੇ ਹਾਂ ਥੋੜ੍ਹੀਆਂ ਜਿਹੀਆਂ ਮਿਰਚਾਂ। ਮੈਂ ਨਾ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕਰਦੀ ਹਾਂ। ਇੱਧਰ ਪਾ ਦਿੰਦੇ ਹਾਂ ਦੇਗੀ ਮਿਰਚ, ਇੱਧਰ ਪਾ ਦਿੰਦੇ ਹਾਂ ਕਿਚਨ ਕਿੰਗ ਮਸਾਲਾ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹਲਦੀ ਪਾਈ ਨਹੀਂ ਨਾ? ਤੇ ਲਓ ਜੀ, ਇੱਧਰ ਪਾ ਦਿੰਦੇ ਆਪਾਂ ਹਲਦੀ। ਆ ਸਾਰਾ ਕੁਝ ਪਲਟਤਾ, ਫਿਰ ਨਮਕਦਾਨੀ ਕਰਤੀ ਆਪਾਂ ਖਾਲੀ। ਹਾਂਜੀ, ਤੁਸੀਂ ਵੀ ਬੋਲੋ ਜੀ। ਤੇ ਲਓ ਜੀ, ਮਸਾਲਾ ਭੁੰਨ ਲੈਂਦੇ ਹਾਂ। ਇੱਧਰ ਆਪਣੇ ਚਾਵਲ ਗਏ ਰਿੱਝ, ਆ ਦੇਖੋ ਬਣਨ ਲੱਗ ਗਏ ਨੇ। ਇੱਧਰ ਬਣਾ ਲੈਂਦੇ ਆਪਾਂ ਫੁਲਕੇ।
ਬੋਲੋ ਜੀ ਤੁਸੀਂ ਵੀ। ਤੇ ਲਓ ਜੀ, ਇੱਧਰ ਬਣ ਗਏ ਸਾਡੇ ਫੁਲਕੇ ਵੀ, ਫਟਾਫਟ ਬਣਾ ਲਏ। ਅੱਜ ਹੋ ਗਏ ਸੀ ਲੇਟ ਤੇ ਆਪਾਂ ਅੱਜ ਸੇਕ ਰਹੇ ਹਾਂ ਜੀ ਗੈਸ ਦੇ ਉੱਤੇ। ਤੇ ਗੈਸ ਦੇ ਉੱਤੇ ਫਟਾਫਟ ਸੇਕਣ ਬਸ ਜਦੋਂ ਜਲਦੀ ਹੋਵੇ ਨਾ ਕੰਮ ਦੀ। ਤੇ ਉੱਧਰ ਬਣ ਗਈ ਸੀ ਸਾਡੀ ਸਬਜ਼ੀ, ਛੋਲੇ ਉਬਲ ਚੁੱਕੇ ਸੀ, ਮੈਂ ਹਾਲੇ ਉੱਧਰ ਸੀਟੀ ਮਰਵਾਣੀ ਸੀ, ਮੇਰੇ ਹੱਥ ਤੇ ਗਿਆ। ਤੇ ਮੈਂ ਕਿਹਾ ਚਲੋ ਇੱਧਰ ਤੜਕਾ ਲਾ ਦਈਏ ਤੇ ਭੁੱਜ ਗਿਆ ਹੁਣ। ਇਹ ਹੁਣ ਆਪਾਂ ਮਸਾਲਾ ਅੱਧਾ ਨਾ ਛੋਲਿਆਂ 'ਚ ਹੀ ਪਾ ਦੂੰਗੀ ਮੈਂ। ਥੋੜਾ ਜਿਹਾ ਮਸਾਲਾ ਤੁਹਾਨੂੰ ਮੈਂ ਪਹਿਲਾਂ ਵੀ ਜਿਵੇਂ ਦੱਸਦੀ ਹੁੰਦੀ ਹਾਂ ਕਿ ਆਪਣਾ ਕੌਲੀ ਦੇ ਵਿੱਚ ਜ਼ਰੂਰ ਕੱਢਦੀ ਹੁੰਦੀ ਹਾਂ। ਤੇ ਐਦਾਂ ਕਰ ਲੈਂਦੇ ਹੁੰਦੇ ਅਸੀਂ ਫਟਾਫਟ ਕੰਮ ਜੀ। ਲੱਗਦਾ ਦੇਖੋ ਸਾਡੇ ਚਾਵਲ ਬਣ ਚੁੱਕੇ ਨੇ। ਹੈਂ?
ਜਦੋਂ ਤੂੰ ਆਈ ਹੈ।
ਹਾਂਜੀ।
ਨਾਨੇ ਨੂੰ ਭਾਰੀ ਹੁੰਦਾ, ਤੂੰ ਹੱਥ ਦੇ ਵਿੱਚ ਰੋਟੀ ਖਾ ਰਹੀ ਸੀ। ਮੈਂ ਡੱਬਾ ਉੱਥੇ ਹੀ ਰੱਖਤਾ ਸੀ ਤੇਰੇ ਅੱਗੇ।
ਅੱਛਾ, ਨਹੀਂ ਪਰ ਮੈਂ ਚੱਕਿਆ ਨਹੀਂ ਨਾ ਬੇਟੇ, ਮੈਂ ਨਹੀਂ ਛੇੜਿਆ।
ਚੱਕ ਲਿਆ ਨਾ ਸੀ ਮੰਮੀ ਮੈਂ ਤਾਂ।
ਤੇ ਲਓ ਜੀ ਇੱਧਰ ਆਹੋ ਚੱਕ ਹੀ ਲੈਂਦੀ, ਮੇਰੇ ਦਿਮਾਗ 'ਚ ਹੀ ਨਹੀਂ ਰਿਹਾ। ਮੇਰਾ ਆਪਣਾ ਦਿਮਾਗ ਇਦਾਂ ਦਾ ਅੱਜ ਕੱਲ੍ਹ।
ਨਹੀਂ, ਤੂੰ ਤੇ ਕਹਿ ਕੇ ਮੇਰੇ ਦਿਮਾਗ 'ਚ ਗੱਲ ਪਾਤੀ ਹੈ।
ਨਾ ਦਿਮਾਗ 'ਚ ਨਹੀਂ ਗੱਲ, ਮੈਂ ਯਾਦ ਕਰਾਇਆ ਤੁਹਾਨੂੰ, ਜਿਵੇਂ ਬੱਚਿਆਂ ਨੂੰ ਯਾਦ ਕਰਾਉਣਾ ਚਾਹੀਦਾ ਨਾ ਹਰ ਗੱਲ, ਮੇਰੀ ਆਦਤ ਹੈ।
ਮੇਰੇ ਨਹੀਂ ਆਈ ਗੱਲ ਦਿਮਾਗ ਆ। ਉਹੀ ਗੱਲ ਹੈ ਨਾ, 100 ਵਾਰ ਹਸਾਈ ਦਾ ਨਾਮ ਨਹੀਂ, ਇੱਕ ਵਾਰ ਰਵਾਏ ਦਾ ਨਾਮ ਹੋ ਜਾਂਦਾ।
ਹਾਂ, ਦੇਖ ਲਓ ਜੀ ਪ੍ਰੀਤ ਕੀ ਕਹਿ ਰਹੀ ਹੈ, 100 ਵਾਰ ਹਸਾਏ ਦਾ ਨਾਮ ਨਹੀਂ, ਇੱਕ ਵਾਰ ਰਵਾਏ ਦਾ ਨਾਮ ਹੈ। ਬਿਲਕੁਲ ਇਹ ਕਹਾਵਤ ਬਣੀ ਹੋਈ ਹੈ। ਮੈਂ ਕਿਹੜਾ ਪੁੱਤ ਤੈਨੂੰ ਕੁਛ ਕਹਿ ਤਾ। ਲਓ ਜੀ, ਹੁਣ ਇਹ ਛੋਲੇ ਆਪਾਂ ਜਿਹੜੇ ਆਲੂ ਨੇ ਨਾ, ਹੁਣ ਇਹਦੇ ਵਿੱਚ ਫੇਹ ਦਾਂਗੇ। ਆਲੂ ਪੀਸੇ ਹੋਏ ਵਧੀਆ ਲੱਗਦੇ ਨੇ। ਹੁਣ ਇਹਨੂੰ ਮਰਵਾ ਲੈਂਦੇ ਆਪਾਂ ਸੀਟੀ। ਬਹੁਤ ਜਲਦੀ ਹੋ ਗਿਆ ਅੱਜ, ਬਹੁਤ ਲੇਟ ਹੋ ਗਿਆ। ਉੱਧਰ ਦੇਖ ਲਓ ਬਣ ਗਏ ਸਾਡੇ ਚਾਵਲ ਤਿਆਰ, ਸਾਡੀ ਰੋਟੀ ਬਿਲਕੁਲ ਤਿਆਰ ਹੈ, ਬਸ ਸਿਰਫ ਕਸਰ ਰਹਿ ਗਈ। ਤੇ ਹੁਣ ਸਾਡੇ ਛੋਲੇ ਬਣ ਗਏ। ਗਾੜੇ ਰੱਖਣੇ ਕਿ ਤਰੀ ਜੇ ਪਤਲੀ ਜੀ ਕਰਾਂ ਬੇਟੇ?
ਗਾੜੇ।
ਆਲੂ ਪਾਤੇ ਤੇਰੇ ਪਾਪਾ ਦੇ ਕਹਿਣੇ ਤੇ ਭਾਈ ਮੈਂ ਅੱਜ ਪਹਿਲੀ ਵਾਰੀ, ਮੈਂ ਨਹੀਂ ਕਦੀ ਆਲੂ ਪਾਏ ਅੱਜ ਤੱਕ। ਇਹ ਰਾਜਪੂਤਾਂ ਨੂੰ ਦੇਖ ਕੇ ਕਹਿੰਦੇ ਆ, ਉਹ ਪਾਉਂਦੇ ਆ ਨਾ ਆਲੂ, ਪਤਾ ਨਹੀਂ।
ਸਵਾਦ ਲੱਗਦੇ ਆ।
ਆਲੂ ਜੀ ਆ ਦੇਖ ਲਓ, ਉੱਪਰ ਵੀ ਵੈਸੇ ਤਾਂ ਫੁੱਲ ਜਾਂਦੀ ਕਈ ਵਾਰੀ ਜਦੋਂ ਜਲਦੀ ਹੋਵੇ ਨਾ, ਤੇ ਆਪਾਂ ਨੂੰ ਇਹੀ ਹੁੰਦਾ ਵੀ ਜਲਦੀ ਇੱਥੇ ਕਰ ਲਈਏ। ਤੇ ਲਓ ਜੀ ਅੱਜ ਛੋਲੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਰਵ ਸਾਰਿਆਂ ਨੂੰ। ਸਬਜ਼ੀ ਬਣ ਗਈ, ਫਟਾਫਟ ਸਾਡਾ ਕੰਮ ਹੋ ਗਿਆ ਜੀ। ਹੁਣ ਬਹੁਤ ਹੋ ਗਿਆ ਕਿ ਤੁਸੀਂ ਆਪ ਹੀ ਨਹੀਂ ਖਾਂਦੇ, ਮੈਂ ਮਨਾ ਕੀਤਾ। ਹਰ ਨਿਸ਼ਾਨ ਪਾਣੀ ਦੇ ਛਿੱਟੇ ਨਾ ਸੁੱਟਿਆ ਕਰ। ਚੱਲ ਹਰਜਸ ਬਤਾ ਮੇਰੇ ਕੋ, क्या बता रहे थे? ਨਾਨਾ ਨਹੀਂ ਹੈ ਹੁਣ, ਨਾਤੇ ਹੈ ਨਾ ਪੁੱਤ, ਪਾਣੀ ਨਹੀਂ ਹੈਗਾ।
ਫੇਰ ਭੁੱਖ ਨਹੀਂ ਲੱਗੀ? ਮੈਨੂੰ ਤਾਂ ਲੱਗ ਗਈ।
ਨਿਸ਼ਾਨ ਨੂੰ ਵੀ ਲੱਗੀ, ਨਿਸ਼ਾਨ ਨੇ ਜਿਹੜੇ ਨੇ ਖਾਧੀ ਨਹੀਂ।
ਮੈਂ ਸਵੇਰ ਦੀ ਨਹੀਂ ਖਾਧੀ।
ਤੇ ਲੋ ਗਾਇਜ਼, ਅੱਜ ਬਣਾਉਣ ਲੱਗੀ ਹੈ ਪ੍ਰੀਤ ਸਬਜ਼ੀ। ਆਪਾਂ ਵੀਡੀਓ the and ਕਰਨ ਲੱਗੇ ਸੀ, ਮੈਂ ਕਿਹਾ ਚਲੋ, ਪ੍ਰੀਤ ਕਹਿੰਦੀ ਮੈਂ ਲਾਨੀ ਆ ਤੜਕਾ, ਤੜਕਾ ਲਾਣਾ ਨਹੀਂ ਘੀਆ ਦੀ ਸਬਜ਼ੀ ਨੂੰ, ਬਸ ਇਹੀ ਸਮਾਨ ਚਾਹੀਦਾ ਸੀਗਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ। ਜਿੱਦਣ ਦੀ ਮੈਡਮ ਜੀ ਆਈ, ਅੱਜ ਪਹਿਲੀ ਵਾਰੀ ਕਰਨ ਲੱਗੀ ਹੈ ਕੰਮ, ਉਹ ਵੀ ਸਬਜ਼ੀ ਬਣਾ ਲਈ ਘਰ ਵਾਲੇ ਦੇ ਆਉਣ ਤੇ। ਜਸਪ੍ਰੀਤ ਦੇ ਸ਼ੌਂਕ ਨੂੰ ਕਰਨ ਲੱਗੀ ਮੈਨੂੰ ਲੱਗਦਾ ਅੱਜ ਕੰਮ। ਇਹ ਵਿੱਚੇ ਪਾਤਾ ਸਾਰਾ ਕੁਝ। ਮੈਂ ਤੇ ਆਪ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਸਾਰਾ ਕੁਝ ਵਿੱਚ ਹੀ ਸੱਟ ਦਿੰਦੀ ਹੁੰਦੀ।
ਕੀ ਡੋਲਤਾ?
ਚਟਣੀ ਖਾਣੀ ਕਿ ਅੰਮ੍ਰਿਤ ਹੈ? ਚਟਨੀਆਂ ਖਾਣੀਆਂ ਆਪਣੀਆਂ? ਖਾਣੇ ਹੋਣੇ ਅੰਮ੍ਰਿਤ ਨੇ, ਤਾਂ ਹੀ ਇਸ਼ਾਰਾ ਕੀਤਾ। ਦੱਸਦੀ ਰਹਿ ਕਿੱਦਾਂ ਕਿੱਦਾਂ ਜੋ ਵੀ ਪਾਉਂਦੀ ਹੈ ਨਾ, ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ ਬਣਾਉਂਦੀ ਆ ਜੀ ਮੈਂ ਸਬਜ਼ੀ।
ਆਹ ਕਿਹੜਾ ਮਸਾਲਾ ਹੈ?
ਗਰਮ ਮਸਾਲਾ। ਕਿਚਨ ਕਿੰਗ ਮਸਾਲਾ ਵੀ ਹੈਗਾ ਉੱਪਰ ਜੇ ਪਾਣਾ।
ਕਿੱਥੇ ਆ?
ਆ ਪਿਆ ਇੱਧਰ ਡਰਾਅਰ 'ਚ, ਉੱਪਰਲੀ ਬਾਰੀ 'ਚ। ਵੈਸੇ ਇਹਦੇ ਨਾਲ ਹੀ ਬਹੁਤ ਵਧੀਆ ਆ ਜਾਂਦਾ ਫਲੇਵਰ। ਲੈ, ਕਿੱਥੇ ਗਿਆ?
ਆ ਦੇਗੀ ਮਿਰਚ ਹੈ ਨਾ?
ਇਹ ਦੇਗੀ ਮਿਰਚ, ਗਰਮ ਮਸਾਲਾ। ਤੇ ਲੋ ਜੀ, ਹੁਣ ਬਣ ਗਏ ਸਾਡੇ ਘੀਆ। ਦੁਪਹਿਰੇ ਬਣਾਏ ਸੀ ਛੋਲੇ, ਛੋਲਿਆਂ ਦਾ ਹੋ ਗਿਆ ਐਂਡ। ਪਏ ਆ ਥੋੜੇ ਜਿਹੇ ਵੈਸੇ।
ਮੈਂ ਤਾਂ ਛੋਲੇ ਹੀ ਖਾਣੇ ਆ।
ਘੀਆ ਨਹੀਂ ਖਾਣੀ?
ਮੈਨੂੰ ਥੋੜੇ ਜਿਹੇ ਚਾਵਲ ਬਣਾ ਦਿਓ।
ਦੁਪਹਿਰੇ ਵੀ ਚਾਵਲ, ਹੁਣ ਵੀ ਚਾਵਲ।
ਮੈਂ ਨਹੀਂ ਖਾਣੀ ਰੋਟੀ। ਨਾਲ ਅੰਮ੍ਰਿਤ ਦਾ ਵੀ ਦਾਅ ਲੱਗ ਜਾਏਗਾ।
ਹੈ ਨਾ? ਅੰਮ੍ਰਿਤ ਨਹੀਂ ਖਾਂਦੀ ਸਾਰਾ ਦਿਨ ਚਾਵਲ। ਹੁਣ ਇਹਨੇ ਛੱਡੇ ਹੋਏ ਨੇ। ਖਾਣੇ ਅੰਮ੍ਰਿਤ ਤੂੰ ਚਾਵਲ? ਹੈਂ? ਨਹੀਂ? ਉਹ ਦੇਖ, ਡਾਈਟਿੰਗ ਤੇ ਆ। ਪਾਣੀ ਪਾਣਾ?
ਨਹੀਂ, ਬਿਲਕੁਲ ਵੀ ਨਹੀਂ ਪਾਣਾ।
ਇੱਕ ਬੂੰਦ ਵੀ ਨਹੀਂ ਪਾਣਾ ਪਾਣੀ? ਥੋੜਾ ਬਹੁਤ ਤਾਂ ਪਾ ਅੱਛਾ।
ਨਹੀਂ ਪਾਣਾ। ਬਸ।
ਚਲੋ ਠੀਕ ਹੈ ਜੀ, ਬਣਾ, ਬਾਕੀ ਮੈਂ ਦਿਖਾਨੀ ਆ ਤੁਹਾਨੂੰ ਵੀਡੀਓ, ਸੌਰੀ, ਘੀਆ ਬਣੀ ਹੋਈ। ਤੇ ਵਲੌਗ ਦਾ ਕਰਦੀ ਐਂਡ। ਪਿਆਰਾ ਜਿਹਾ ਲਾਈਕ ਦੇ ਦਿਓ। ਤੇ ਪਸੀਨ ਪਸੀਨ ਹੋ ਗਈ ਹੈ, ਕਹਿਣਾ ਹਰਜਸ ਦਾ, ਪਸੀਨ ਪਸੀਨ ਹੋ ਗਈ ਹੈ। ਤੇ ਲਓ ਜੀ, ਹੁਣ ਮੈਂ ਕਰਨ ਲੱਗੀ ਸੀ ਵੀਡੀਓ the and guys. ਤੇ ਇੱਧਰ ਮੈਂ ਗੁੰਨਤਾ ਸੀ ਆਟਾ, ਪ੍ਰੀਤ ਬਣਾ ਗਈ ਹੈ ਸਬਜ਼ੀ, ਬਾਕੀ ਕੰਮ ਕਰੇ। ਅੱਜ ਮੇਰੇ ਤੇ ਬਹੁਤ ਸਾਰਾ ਇਹਨਾਂ ਨੇ ਤਰਸ ਖਾਧਾ ਜੀ ਸਾਰਿਆਂ ਨੇ। ਬਾਕੀ ਸਬਜ਼ੀ ਬਣਦੀ ਏ, ਸਬਜ਼ੀ ਦੀ ਕੱਢ ਹੀ ਦੇਵਾਂ ਭਾਫ, ਤੁਹਾਨੂੰ ਦਿਖਾਨੀ ਆ ਪ੍ਰੀਤ ਦੀ ਸਬਜ਼ੀ ਵੀ ਬਣੀ ਹੋਈ, ਬਹੁਤ ਟੇਸਟੀ ਬਣਾਉਂਦੀ ਹੈ, ਮੇਰੇ ਤੋਂ ਵੀ ਵਧੀਆ। ਠੀਕ ਹੈ ਜੀ।
ਤੇ ਲਓ ਜੀ, ਸਬਜ਼ੀ ਬਣ ਚੁੱਕੀ ਹੈ। ਆਹ ਦੇਖੋ ਜੀ, ਬਿਨਾਂ ਬਿਲਕੁਲ ਪਾਣੀ ਦਾ ਛਿੱਟਾ ਵੀ ਨਹੀਂ ਦਿੱਤਾ ਹੈਗਾ। ਤੇ ਪ੍ਰੀਤ ਬਣਾਉਂਦੀ ਹੁੰਦੀ ਹੈ ਇੱਦਾਂ ਦੀ ਸਬਜ਼ੀ। ਇਹ ਘਰ ਦੀ ਘੀਆ ਸੀਗੀ, ਆਪਣੇ ਖੇਤਾਂ ਚੋਂ ਆਈ ਹੋਈ ਸੀ। ਤੇ ਆਹ ਦੇਖੋ ਜੀ, ਆਹ ਦੇਖੋ ਕਿੰਨੀ ਵਧੀਆ ਘੀਆ ਬਣ ਗਈ ਹੈ। ਠੀਕ ਹੈ ਜੀ, ਆ ਜਾਓ, ਜਿਹਨੇ ਖਾਣੀ ਹੈ ਖਾ ਲਓ। ਤੇ ਮੈਂ ਕਿਹਾ ਵੀਡੀਓ the and ਕਰਨ ਲੱਗੀ, ਰਾਤ ਹੋ ਚੁੱਕੀ ਹੈ, ਰਾਤ ਦੀਆਂ ਤਿਆਰੀਆਂ ਚੱਲ ਰਹੀਆਂ। ਛੋਲਿਆਂ ਦੀ ਸਬਜ਼ੀ ਪਈ ਸੀ ਤੇ ਪ੍ਰੀਤ ਕਹਿ ਰਹੀ ਸੀ ਮੈਂ ਤੇ ਚਾਵਲ ਖਾਊਂਗੀ, ਮੇਰਾ ਮਨ ਨਹੀਂ ਹੈ ਘੀਆ ਖਾਣ ਦਾ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਜਿੱਥੋਂ ਵੀ ਮੇਰੀ ਵੀਡੀਓ ਦੇਖਦੇ ਆ, ਮੈਨੂੰ ਪਤਾ ਲੱਗੇ। ਤੇ ਹਾਂ, ਕਿਰਨ ਜੀ ਦਾ ਮੈਸੇਜ ਮੈਂ ਪੜ੍ਹਿਆ ਸੀ ਜੋਧਪੁਰ ਤੋਂ। ਬਹੁਤ ਸਾਰਾ thank you, ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਪਿਆਰ ਤੁਹਾਨੂੰ ਦਿਲੋਂ। ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੰਮ੍ਰਿਤ ਕੌਰ ਨੇ ਬਣਾਉਣੇ ਨੇ ਅੱਜ ਫੁਲਕੇ। ਇਹਨਾਂ ਸਾਰਿਆਂ ਨੇ ਅੱਜ ਮੇਰੇ ਤੇ ਤਰਸ ਖਾ ਲਿਆ, ਮੇਰੀ ਬਹੁਤ ਸਾਰੀ ਮਦਦ ਕੀਤੀ ਜੀ ਸਾਰਿਆਂ ਨੇ, ਪ੍ਰੀਤ ਨੇ ਵੀ, ਇਹਨੇ ਵੀ। ਹੁਣ ਇਹ ਕਹਿ ਰਹੀ ਮੈਂ ਫੁਲਕੇ ਬਣਾਵਾਂਗੀ। ਚਲੋ ਜੀ, ਬਾਏ ਬਾਏ। ਪਿਆਰਾ ਜਿਹਾ ਕਮੈਂਟ ਜ਼ਰੂਰ ਦੇ ਦਿਓ, ਹੱਥ ਜੋੜ ਕੇ ਬੇਨਤੀ ਹੈ ਜੀ, ਥੋੜ੍ਹਾ ਜਿਹਾ ਸਪੋਰਟ ਕਰ ਦਿਆ ਕਰੋ, ਵੀਡੀਓ ਵਧੀਆ ਲੱਗੇ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਸਬਜ਼ੀ ਬਣ ਕੇ ਤਿਆਰ। ਸਤਿ ਸ਼੍ਰੀ ਅਕਾਲ ਜੀ।